ਇਹ ਵੀ ਕ- ਇੱਥੇ ਮੋਟਰਸਾਈਕਲ ਕੱਲ ਚੋਰੀ ਹੋ ਗਿਆ ਸੀਗਾ ਇੱਥੇ, ਤੇ ਮਾਸਟਰ ਜੀ ਨਾਲ ਗੱਲ ਕਰਦੇ ਆ। ਇਹਨਾਂ ਦਾ ਮੋਟਰਸਾਈਕਲ ਸੋਸ਼ਲ ਮੀਡੀਆ ਦੇ ਵਿੱਚ ਇੰਨੀ ਪਾਵਰ ਹੁੰਦੀ ਹੈ ਵੀ ਮੋਟਰਸਾਈਕਲ ਇਹਨਾਂ ਦਾ ਮਿਲ ਜਾਂਦਾ। ਆਪਾਂ ਗੱਲ ਕਰਦੇ ਆ ਵੀ ਮੋਟਰਸਾਈਕਲ ਕਿਵੇਂ ਮਿਲਿਆ, ਵੱਡੇ ਸਵਾਲ ਨੇ ਇਹ। ਬਾਈ ਸਤਿ ਸ਼੍ਰੀ ਅਕਾਲ।
ਜ਼ਿਆਦਾਤਰ ਆਪਾਂ ਨੇ ਜਦੋਂ ਵੀਡੀਓ ਪਾਈ ਜੀ, ਇਹ ਚੈਨਲਾਂ ਰਾਹੀਂ ਆਸੇ-ਪਾਸੇ ਪਿੰਡਾਂ 'ਚ ਵੀ ਲੋਕਾਂ ਨੇ ਵੇਖੀ।
ਹਾਂਜੀ।
ਤਾਂ ਫਿਰ ਸੋਸ਼ਲ ਮੀਡੀਆ ਰਾਹੀਂ ਜਦੋਂ ਫੈਲਦੀ ਹੈ ਖਬਰ, ਹੌਲੀ ਹੌਲੀ ਪਤਾ ਲੱਗਾ ਜੀ ਕੁਛ।
ਹੂੰ ਹੂੰ
ਚਲੋ ਪ੍ਰਸ਼ਾਸਨ ਨੇ ਜਦੋਂ ਆਪਾਂ ਐਫ ਆਈ ਕਰਾਉਣੇ ਆ, ਰਿਪੋਰਟ ਦਰਜ ਕਰਦੇ ਆ, ਫਿਰ ਉਹਨਾਂ ਨੇ ਸਾਨੂੰ ਹੌਲੀ ਹੌਲੀ ਉਹਦੀ ਸਾਨੂੰ ਪਤਾ ਲੱਗਾ ਵੀ ਮਹਾਰਾਜ ਦਾ ਮੁੰਡਾ।
ਹੂੰ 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 ਹੂੰ
ਵੀਡੀਓ ਕਲਿੱਪਾਂ ਕਢਾਈਆਂ ਜੀ ਅਸੀਂ ਆਪਣੇ ਬਾਜ਼ਾਰ 'ਚੋਂ ਸਾਰੀਆਂ, ਫਿਰ ਉਹ ਦਿਖਾਈਆਂ ਜੀ, ਉਹ ਵੀ ਸੋਸ਼ਲ ਮੀਡੀਆ ਤੇ ਤੁਸੀਂ ਪਾਈਆਂ ਸੀ।
ਹੂੰ ਹੂੰ
ਉਹਦੇ ਨਾਲ ਸਾਨੂੰ ਬਹੁਤ ਫਾਇਦਾ ਹੋਇਆ।
ਹੂੰ। ਇਹ ਤੁਸੀਂ ਮੰਨਦੇ ਹੋ ਵੀ ਸੋਸ਼ਲ ਮੀਡੀਆ ਦੇ ਵਿੱਚ ਪਾਵਰ ਆ ਗਈ?
ਮੈਂ ਕਹਿੰਦਾ ਪੂਰੀ ਪਾਵਰ ਆ ਜੀ। ਜੇ ਸਾਨੂੰ ਅਸੀਂ ਨਾ ਆਹ ਪਾ- ਪਾਉਂਦੇ ਵੀਡੀਓ, ਮੈਨੂੰ ਨਹੀਂ ਸੀ ਲੱਗਦਾ ਸਾਨੂੰ ਮਿਲ ਜਾਂਦਾ ਛੇਤੀ।
ਹੂੰ ਸਭ ਤੋਂ ਗੱਲ ਕ- ਵੱਡੀ ਗੱਲ ਹੁੰਦੀ ਆ ਵੀ ਇਥੋਂ ਪਹਿਲਾਂ ਚੋਰੀ ਹੁੰਦੀ ਆ, ਇੱਕ ਬੈਂਕ ਵੱਲੋਂ ਨਾਕਾਮੀ, ਜਿਹੜੀ ਕੈਮਰੇ ਜਿਹੜੇ ਲੱਗੇ ਹੋਏ ਨੇ ਜਿਹੜੇ ਉਹ ਵੀ ਦੇਖ ਲੈ ਬੰਦ ਪਏ ਸੀ ਉਹਦੇ ਮੌਜੂਦਾ ਤੇ, ਪਰ ਜਿਹੜਾ ਸੋਸ਼ਲ ਮੀਡੀਆ ਦੀ ਬਹੁਤ ਵੱਡੀ ਪਾਵਰ ਹੁੰਦੀ ਆ, ਇਸ ਗੱਲ ਨੂੰ ਮੰਤਰੀ ਵੀ ਮੰਨਦੇ ਨੇ, ਕਿਉਂਕਿ ਜਿਹੜਾ ਯੁੱਗ ਆ ਹੁਣ ਸੋਸ਼ਲ ਮੀਡੀਆ ਦਾ ਯੁੱਗ ਆ। ਗੱਲ ਕਰ ਲਈਏ, ਵੱਡੇ ਸਵਾਲ ਨੇ ਬਾਈ ਜੀ ਉਹਨਾਂ ਨੂੰ ਫਿਰ ਮਤਲਬ ਕਿ ਬੰਦੇ ਜਿਹੜੇ ਜੇਲ੍ਹ 'ਚ ਫੜ ਕੇ ਲੈ ਕੇ ਗਿਆ ਤਾਂ ਨਹੀਂ ਲੱਗੇ?
ਨਹੀਂ, ਫੜ ਲਏ ਸੀ, ਅਰੈਸਟ ਕਰ ਲਏ ਜੀ ਉਹਨਾਂ ਨੇ।
ਅਰੈਸਟ ਕਰ ਲਏ ਜੀ ਉਹਨਾਂ ਨੇ?
ਅਰੈਸਟ ਕਰ ਲਏ ਸੀਗੇ, ਫੜ ਲਏ ਸੀਗੇ।
ਹੂੰ ਜਿਹੜਾ ਬੰਦਾ ਫੜਿਆ ਗਿਆ ਜੀ ਉਹ ਕਿਹੜੇ ਪਿੰਡ ਦਾ ਸੀ?
ਹਾਂ,
ਮਹਾਰਾਜ ਦਾ ਸੀ ਜੀ?
ਹਰਾਜ ਪਿੰਡ ਦਾ ਸੀ।
ਮਹਾਰਾਜ ਦਾ ਸੀਗਾ।
ਹਾਂ, ਉਹਦਾ ਪੱਕਾ ਨਾਮ ਤਾਂ ਕਹਿੰਦੇ ਨੀ, ਚੂਚਾ ਚਾਚਾ ਕਹਿੰਦੇ।
ਸਾਈਕਲ ਮਿਲ ਗਿਆ ਜੀ?
ਮੋਟਰਸਾਈਕਲ ਮਿਲ ਗਿਆ।
ਮੋਟਰਸਾਈਕਲ ਮਿਲ ਗਿਆ ਜੀ।
ਹਾਂਜੀ।
ਮੋਟਰਸਾਈਕਲ ਦੇ ਕੋਈ ਹਾਲਾਤ, ਕੋਈ ਮਤਲਬ ਕਿ ਇੰਜਣ ਖੋਲ ਲਿਆ ਹੋਵੇ ਜਾਂ ਕੋਈ ਨੰਬਰ ਪਲੇਟਾਂ ਲਾਤੀਆਂ ਹੋਣ?
ਉਹ ਬੈਟਰੀ ਇੱਕ ਤਾਂ ਕੱਢੀ, ਇੱਕ ਨੰਬਰ ਪਲੇਟ ਮਤਲਬ ਉਹਨਾਂ ਤੋਂ ਪੱਟੀ ਨਹੀਂ ਗਈ, ਉਹ ਹਾਈ ਸਿਕਿਉਰਿਟੀ ਪਲੇਟ ਲੱਗਿਆ ਸੀ, ਉਹਨਾਂ ਨੇ ਥੋੜਾ ਮਗਰਾੜ ਵੱਢਤਾ।
ਹੂੰ
ਇੱਕ ਪਿਛਲੀ ਜਿਹੜੀ ਆਪਣੀ ਬ੍ਰੇਕ ਲਾਈਟ ਹੁੰਦੀ ਹੈ, ਰੈੱਡ ਲਾਈਟ, ਉਹ ਤੋੜਤੀ ਸੀ।
ਹੂੰ
ਜਾਂ ਫਿਰ ਜਦੋਂ ਉਹਨਾਂ ਨੇ ਲੌਕ ਖੋਲ੍ਹਿਆ, ਸਾਨੂੰ ਨਹੀਂ ਪਤਾ ਹੁਣ ਕਿਵੇਂ ਖੋਲ੍ਹਿਆ ਉਹ, ਮਤਲਬ ਇੱਕ ਤਰ੍ਹਾਂ ਦਾ ਡੈਮੇਜ ਹੀ ਸੀ ਉਹ ਲੌਕ, ਉਹ ਨਵਾਂ ਪਵਾਇਆ।
ਹੂੰ ਹੂੰ
ਪਤਾ ਇਹੀ ਅਪੀਲ ਕਰਦੇ ਆ ਜੀ ਪ੍ਰਸ਼ਾਸਨ ਇਹਨਾਂ ਨੂੰ ਮਤਲਬ ਕਰਕੇ ਜਾਂ ਤਾਂ ਸੈਂਟਰਾਂ ਦਾ ਪ੍ਰਬੰਧ ਕਰੇ ਕੋਈ ਇਹੋ ਜਿਹਾ, ਜਾਂ ਇਹਨਾਂ ਦੇ ਮਾਂ ਪਿਓ ਇਹਨਾਂ ਨੂੰ ਸੈਂਟਰਾਂ 'ਚ ਛੱਡਣ ਤਾਂ ਕਿ ਇਹਨਾਂ ਦੀ ਭਲਾਈ ਹੋ ਸਕੇ।
ਹੂੰ ਹੂੰ
ਇੱਕ ਤਰ੍ਹਾਂ ਨਾਲ ਇਹ ਆਪਾਂ ਇਹ ਕਹਿ ਸਕਦੇ ਹਾਂ ਵੀ ਬਿਮਾਰ ਹੀ ਹੈ ਚਿੱਟੇ ਵਾਲੇ, ਮਤਲਬ ਬਿਮਾਰੀ ਹੋਈ ਹੈ ਫੈਲੀ ਵੀ, ਚਿੱਟੇ ਤੇ ਵੀ ਕੰਟਰੋਲ ਹੋਣਾ ਚਾਹੀਦਾ।
ਹੂੰ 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 ਅੰਨੇ ਹੋ ਜਾਂਦੇ ਆ।
ਅੰਨੇ ਹੋ ਜਾਂਦੇ ਆ ਜੀ ਬਸ।
ਸਤਿ ਸ੍ਰੀ ਅਕਾਲ ਪੰਜਾਬੀ ਵੀਰੋ, ਮੈਂ ਤੁਹਾਡਾ ਸੰਦੀਪ ਸ਼ਰਮਾ, ਤੁਸੀਂ ਜੁੜੇ ਹੋ ਬੋਲਦਾ ਪੰਜਾਬ ਟੀਵੀ ਦੇ ਨਾਲ। ਅੱਜ ਖੜਿਆਂਗੇ ਜ਼ਿਲ੍ਹਾ ਬਠਿੰਡਾ ਦੇ ਪਿੰਡ ਫੂਲ ਦੇ ਵਿੱਚ ਖੜਿਆਂਗੇ। ਗੱਲ ਕਰ ਲਈਏ ਐਸਬੀਆਈ ਬੈਂਕ ਦਿਖਾ, ਕੈਮਰਾਮੈਨ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਐਸਬੀ ਜਿਹੜਾ ਪਟਿਆਲਾ ਬੈਂਕ ਆ ਦਿਖਾ ਦਿੱਤਾ ਜਾਵੇ, ਕਿਉਂਕਿ ਕੱਲ ਹੋ ਗਏ ਬੀਤੇ ਪਹਿਲਾਂ ਦੀ ਗੱਲ ਆ ਜੀ ਇਹ ਵੀ ਕ- ਇੱਥੇ ਮੋਟਰਸਾਈਕਲ ਕੱਲ ਚੋਰੀ ਹੋ ਗਿਆ ਸੀਗਾ ਇੱਥੇ, ਤੇ ਮਾਸਟਰ ਜੀ ਨਾਲ ਗੱਲ ਕਰਦੇ ਆ। ਇਹਨਾਂ ਦਾ ਮੋਟਰਸਾਈਕਲ ਸੋਸ਼ਲ ਮੀਡੀਆ ਦੇ ਵਿੱਚ ਇੰਨੀ ਪਾਵਰ ਹੁੰਦੀ ਹੈ ਵੀ ਮੋਟਰਸਾਈਕਲ ਇਹਨਾਂ ਦਾ ਮਿਲ ਜਾਂਦਾ। ਆਪਾਂ ਗੱਲ ਕਰਦੇ ਆ ਵੀ ਮੋਟਰਸਾਈਕਲ ਕਿਵੇਂ ਮਿਲਿਆ, ਵੱਡੇ ਸਵਾਲ ਨੇ ਇਹ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਮੋਟਰਸਾਈਕਲ ਜੀ ਆਪਣਾ ਗਵਾਚਿਆ ਜਦੋਂ ਚੱਕਿਆ ਗਿਆ ਸੀ ਜੀ, ਆਪਾਂ ਵੀਡੀਓ ਪਾਈ ਸੀ, ਤੇ ਉਹ ਮੋਟਰਸਾਈਕਲ ਕਿਹੜੇ ਪਿੰਡੋਂ ਬੰਦਾ ਕੋਈ ਚੱਕ ਕੇ ਲੈ ਗਿਆ ਸੀਗਾ ਜੀ?
ਹਾਂਜੀ। ਜ਼ਿਆਦਾਤਰ ਆਪਾਂ ਨੇ ਜਦੋਂ ਵੀਡੀਓ ਪਾਈ ਜੀ, ਇਹ ਚੈਨਲਾਂ ਰਾਹੀਂ ਆਸੇ-ਪਾਸੇ ਪਿੰਡਾਂ 'ਚ ਵੀ ਲੋਕਾਂ ਨੇ ਵੇਖੀ, ਤਾਂ ਫਿਰ ਸੋਸ਼ਲ ਮੀਡੀਆ ਰਾਹੀਂ ਜਦੋਂ ਫੈਲਦੀ ਹੈ ਖਬਰ, ਹੌਲੀ ਹੌਲੀ ਪਤਾ ਲੱਗਿਆ ਜੀ ਕੁਛ।
ਹੂੰ ਹਾਂਜੀ। ਹੂੰ ਹੂੰ
ਚਲੋ ਪ੍ਰਸ਼ਾਸਨ ਨੇ ਜਦੋਂ ਆਪਾਂ ਐਫ ਆਈ ਕਰਾਉਣੇ ਆ, ਰਿਪੋਰਟ ਦਰਜ ਕਰਦੇ ਆ, ਫਿਰ ਉਹਨਾਂ ਨੇ ਸਾਨੂੰ ਹੌਲੀ ਹੌਲੀ ਉਹਦੀ ਸਾਨੂੰ ਪਤਾ ਲੱਗਾ ਵੀ ਮਹਾਰਾਜ ਦਾ ਮੁੰਡਾ।
ਹੂੰ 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 ਹੂੰ
ਵੀਡੀਓ ਕਲਿੱਪਾਂ ਕਢਾਈਆਂ ਜੀ ਅਸੀਂ ਆਪਣੇ ਬਾਜ਼ਾਰ 'ਚੋਂ ਸਾਰੀਆਂ, ਫਿਰ ਉਹ ਦਿਖਾਈਆਂ ਜੀ, ਉਹ ਵੀ ਸੋਸ਼ਲ ਮੀਡੀਆ ਤੇ ਤੁਸੀਂ ਪਾਈਆਂ ਸੀ।
ਹੂੰ
ਉਹਦੇ ਨਾਲ ਸਾਨੂੰ ਬਹੁਤ ਫਾਇਦਾ ਹੋਇਆ ਜੀ।
ਹੂੰ ਇਹ ਤੁਸੀਂ ਮੰਨਦੇ ਹੋ ਵੀ ਸੋਸ਼ਲ ਮੀਡੀਆ ਦੇ ਵਿੱਚ ਪਾਵਰ ਆ ਗਈ?
ਮੈਂ ਕਹਿੰਦਾ ਪੂਰੀ ਪਾਵਰ ਆ ਜੀ। ਜੇ ਸਾਨੂੰ ਅਸੀਂ ਨਾ ਆਹ ਪਾ- ਪਾਉਂਦੇ ਵੀਡੀਓ, ਮੈਨੂੰ ਨਹੀਂ ਸੀ ਲੱਗਦਾ ਸਾਨੂੰ ਮਿਲ ਜਾਂਦਾ ਛੇਤੀ।
ਹੂੰ
ਹਾਂਜੀ।
ਦੋਸਤੋ, ਗੱਲ ਕ- ਇਹ ਵੱਡੀ ਗੱਲ ਹੁੰਦੀ ਆ ਵੀ ਇਥੋਂ ਪਹਿਲਾਂ ਚੋਰੀ ਹੁੰਦੀ ਆ, ਇੱਕ ਬੈਂਕ ਵੱਲੋਂ ਨਾਕਾਮੀ, ਜਿਹੜੀ ਕੈਮਰੇ ਜਿਹੜੇ ਲੱਗੇ ਹੋਏ ਨੇ ਜਿਹੜੇ ਉਹ ਵੀ ਦੇਖ ਲੈ ਬੰਦ ਪਏ ਸੀ ਉਹਦੇ ਮੌਜੂਦਾ ਤੇ, ਪਰ ਜਿਹੜਾ ਸੋਸ਼ਲ ਮੀਡੀਆ ਦੀ ਬਹੁਤ ਵੱਡੀ ਪਾਵਰ ਹੁੰਦੀ ਆ, ਇਸ ਗੱਲ ਨੂੰ ਮੰਤਰੀ ਵੀ ਮੰਨਦੇ ਨੇ, ਕਿਉਂਕਿ ਜਿਹੜਾ ਯੁੱਗ ਆ ਹੁਣ ਸੋਸ਼ਲ ਮੀਡੀਆ ਦਾ ਯੁੱਗ ਆ। ਗੱਲ ਕਰ ਲਈਏ, ਵੱਡੇ ਸਵਾਲ ਨੇ ਬਾਈ ਜੀ, ਉਹਨਾਂ ਨੂੰ ਫਿਰ ਮਤਲਬ ਕਿ ਬੰਦੇ ਜਿਹੜੇ ਜੇਲ੍ਹ 'ਚ ਫੜ ਕੇ ਲੈ ਕੇ ਗਿਆ ਤਾਂ ਨਹੀਂ ਲੱਗੇ?
ਨਹੀਂ, ਫੜ ਲਏ ਸੀ, ਅਰੈਸਟ ਕਰ ਲਏ ਜੀ ਉਹਨਾਂ ਨੇ।
ਅਰੈਸਟ ਕਰ ਲਏ ਜੀ ਉਹਨਾਂ ਨੇ?
ਅਰੈਸਟ ਕਰ ਲਏ ਸੀਗੇ, ਫੜ ਲਏ ਸੀਗੇ।
ਹੂੰ ਜਿਹੜਾ ਬੰਦਾ ਫੜਿਆ ਗਿਆ ਜੀ, ਉਹ ਕਿਹੜੇ ਪਿੰਡ ਦਾ ਸੀ? ਮਹਾਰਾਜ ਦਾ ਸੀ ਜੀ?
ਹਰਾਜ ਪਿੰਡ ਦਾ ਸੀਗਾ ਜੀ ਉਹਦਾ।
ਮਹਾਰਾਜ ਦਾ ਸੀਗਾ ਜੀ।
ਹਾਂ, ਉਹਦਾ ਪੱਕਾ ਨਾਮ ਤਾਂ ਕਹਿੰਦੇ ਸੀ ਚੂਚਾ ਚਾਚਾ ਕਹਿੰਦੇ ਸੀਗੇ ਜੀ।
ਅੱਛਾ ਜੀ, ਮੋਟਰਸਾਈਕਲ ਮਿਲ ਗਿਆ ਜੀ?
ਉਹ ਫੜ ਲਏ, ਮੋਟਰਸਾਈਕਲ ਮਿਲ ਗਿਆ ਜੀ।
ਮੋਟਰਸਾਈਕਲ ਮਿਲ ਗਿਆ ਜੀ।
ਹਾਂਜੀ।
ਮੋਟਰਸਾਈਕਲ ਦੇ ਕੋਈ ਹਾਲਾਤ, ਕੋਈ ਮਤਲਬ ਕਿ ਇੰਜਨ ਖੋਲ ਲਿਆ ਹੋਵੇ ਜਾਂ ਕੋਈ ਨੰਬਰ ਪਲੇਟਾਂ ਲਾਤੀਆਂ ਹੁਣ?
ਬਸ ਬੈਟਰੀ ਇੱਕ ਤਾਂ ਕੱਢੀ, ਇੱਕ ਨੰਬਰ ਪਲੇਟ ਮਤਲਬ ਉਹਨਾਂ ਤੋਂ ਪੱਟੀ ਨਹੀਂ ਗਈ, ਉਸ ਹਾਈ ਸਿਕਿਉਰਿਟੀ ਪਲੇਟ ਲੱਗਿਆ ਸੀ, ਉਹਨਾਂ ਨੇ ਥੋੜਾ ਮਗਰਾਟ ਵੜਤਾ।
ਹੂੰ
ਇੱਕ ਪਿਛਲੀ ਜਿਹੜੀ ਆਪਣੀ ਬ੍ਰੇਕ ਲਾਈਟ ਹੁੰਦੀ ਹੈ, ਰੈੱਡ ਲਾਈਟ, ਉਹ ਤੋੜਤੀ ਸੀ।
ਹੂੰ
ਜਾਂ ਫਿਰ ਜਦੋਂ ਉਹਨਾਂ ਨੇ ਲੌਕ ਖੋਲ੍ਹਿਆ, ਸਾਨੂੰ ਨਹੀਂ ਪਤਾ ਹੁਣ ਕਿਵੇਂ ਖੋਲ੍ਹਿਆ, ਉਹ ਮਤਲਬ ਇੱਕ ਤਰ੍ਹਾਂ ਦਾ ਡੈਮੇਜ ਹੀ ਸੀ ਉਹ ਲੌਕ, ਉਹ ਨਵਾਂ ਪਵਾਇਆ।
ਹੂੰ ਹੂੰ ਇਹ ਮੋਟਰਸਾਈਕਲ ਜਿਹੜੇ ਲੈ ਕੇ ਗਏ ਸੀ ਜੀ, ਇਹ ਕੋਈ ਚਿੱਟੇ ਵਾਲੇ ਲੈ ਕੇ ਗਏ ਸੀ, ਕੌਣ ਲੈ ਕੇ ਗਏ ਸੀ ਜੀ?
ਨਸ਼ੇੜੀ ਸੀ ਜੀ, ਚਿੱਟੇ ਵਾਲੀ ਹੈ ਜੀ। ਸਾਨੂੰ ਉਹ ਤੋਂ ਪਿੰਡ ਚੋਂ ਪਤਾ ਲੱਗਿਆ ਵੀ ਆ ਪੂਰਾ ਨਸ਼ਾ ਕਰਦੇ ਆ, ਚਿੱਟੇ ਵਾਲੀ ਹੈ ਜੀ। ਹਾਂਜੀ।
ਇਹ ਸੁਣਨ ਚ ਆਇਆ ਵੀ ਕਹਿੰਦੇ ਉਹਨਾਂ ਨੇ ਗਾਹਾਂ ਵੀ ਗਾਹਾਂ ਵੇਚਤਾ ਸੀਗਾ ਮੋਟਰਸਾਈਕਲ।
ਹਾਂ, ਗਾਹਾਂ ਦੀ ਗਾਹਾਂ ਬਸ ਦੇਤਾ, ਚਿੱਟੇ ਪਿੱਛੇ ਦੇਤਾ ਸੀ ਗਾਹਾਂ ਜੀ।
ਹੂੰ
ਬਸ ਮਤਲਬ ਅੱਗੇ ਦੀ ਅੱਗੇ ਜਾ ਕੇ ਪ੍ਰਸ਼ਾਸਨ ਨੇ ਵੀ ਬਹੁਤ ਸਾਥ ਦਿੱਤਾ।
ਹੂੰ
ਤਿੰਨ ਬੰਦੇ ਚੱਕ ਗਏ, ਫਿਰ ਤੀਜੀ ਥਾਂ ਤੋਂ ਮਿਲਿਆ ਸਾਨੂੰ।
ਗੱਲ ਕਰ ਲਈਏ ਆਪਾਂ ਹੋਰ ਵੀ ਜਿਹੜੇ ਪਿੰਡਾਂ ਦੇ ਵਿੱਚ ਗੱਲ ਕਰ ਲਈਏ, ਜਿਹੜੀਆਂ ਚੋਰੀਆਂ ਹੋ ਰਹੀਆਂ, ਇਹ ਅਕਸਰ ਜਿਹੜੇ ਚਿੱਟੇ ਵਾਲੇ, ਜਿਹੜੇ ਨਸ਼ੇ ਵਾਲੇ ਆ ਮੁੰਡੇ, ਉਹ ਕਰ ਰਹੇ ਨੇ ਚੋਰੀਆਂ।
ਉਹ ਕਰ ਰਿਹਾ ਜੀ, ਹਾਂ ਬਸ ਇਹੀ ਕਰ ਰਿਹਾ, ਹੋਰ ਆ ਭਲਾ ਮਾਨਸ ਬੰਦਾ ਤਾਂ ਕੌਣ ਚੱਕਦਾ ਜੀ।
ਹੂੰ
ਨਸ਼ੇੜੀ ਬੰਦੇ ਆ ਜੀ, ਇਹਨਾਂ ਦਾ ਖਿਆਲ ਰੱਖੋ।
ਇਹਨਾਂ ਬਾਰੇ ਤੁਸੀਂ ਸਰਕਾਰ ਕੋਲੇ ਅਪੀਲ ਕੀ ਕਰਦੇ ਹੋ ਜੀ, ਜਿਹੜੇ ਹੁਣ ਚਿੱਟੇ ਨਾਲ ਸੇਵਨ ਕਰ ਰਹੇ ਨੇ? ਹੁਣ ਨੌਜਵਾਨੀ ਆਪਾਂ ਗੱਲ ਕਰ ਲਈਏ, ਅ, ਮਰੀ ਜਾਂਦੇ ਨੇ, ਕੁਛ ਕੁਛ ਇਹੋ ਜਿਹਾ ਕੁਛ ਕਰੀ ਜਾਂਦੇ, ਅੰਨੇ ਹੋ ਜਾਂਦੇ ਆ ਚਿੱਟੇ ਪਿੱਛੇ। ਤੁਸੀਂ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਆਪਾਂ ਤਾਂ ਇਹੀ ਅਪੀਲ ਕਰਦੇ ਹਾਂ ਜੀ, ਪ੍ਰਸ਼ਾਸਨ ਇਹਨਾਂ ਨੂੰ ਮਤਲਬ ਕਰਕੇ ਜਾਂ ਤਾਂ ਸੈਂਟਰਾਂ ਦਾ ਪ੍ਰਬੰਧ ਕਰੇ ਕੋਈ ਇਹੋ ਜਿਹਾ, ਜਾਂ ਇਹਨਾਂ ਦੇ ਮਾਂ ਪਿਓ ਜੀ ਇਹਨਾਂ ਨੂੰ ਸੈਂਟਰਾਂ 'ਚ ਛੱਡਣ ਤਾਂ ਕਿ ਇਹਨਾਂ ਦੀ ਭਲਾਈ ਹੋ ਸਕੇ।
ਹੂੰ ਹੂੰ
ਇੱਕ ਤਰ੍ਹਾਂ ਨਾਲ ਇਹ ਆਪਾਂ ਹੀ ਕਹਿ ਸਕਦੇ ਹਾਂ ਵੀ ਬਿਮਾਰ ਹੀ ਹੈ ਚਿੱਟੇ ਵਾਲੇ, ਮਤਲਬ ਬਿਮਾਰੀ ਹੋਈ ਹੈ ਫੈਲੀ ਵੀ, ਚਿੱਟੇ ਤੇ ਵੀ ਕੰਟਰੋਲ ਹੋਣਾ ਚਾਹੀਦਾ।
ਹੂੰ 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 ਅੰਨੇ ਹੋ ਜਾਂਦੇ ਆ।
ਅੰਨੇ ਹੋ ਜਾਂਦੇ ਜੀ ਬਸ, ਇਹਨਾਂ ਨੂੰ ਕੋਈ ਪਤਾ ਨਹੀਂ ਲੱਗਦਾ ਅਸੀਂ ਕੀ ਕਰਦੇ ਹਾਂ ਕੀ ਨਹੀਂ।
ਹੂੰ ਹੂੰ ਤੇ ਉਹਨਾਂ ਦੇ ਪਰਿਵਾਰ ਨੇ ਨੀ ਕੁਛ ਕਿਹਾ ਵੀ ਭਾਈ ਐਂ ਕਰਕੇ ਸਾਡੇ ਜਵਾਕ ਨੇ ਜਾਂ ਮੋਟਰਸਾਈਕਲ ਚੱਕ ਲਿਆ ਜਾਂ ਕੋਈ ਵੀ ਚੋਰੀਆਂ ਚ ਕਰਦੇ ਆ ਜਾਂ ਕੁਛ ਵੀ ਆ, ਉਹਨਾਂ ਦੇ ਪਰਿਵਾਰ ਦੇ ਬੋਲਿਆ ਕੁਛ?
ਪਰਿਵਾਰ ਪਰਿਵਾਰ ਵਾਲੇ ਵੀ ਬਹੁਤ ਤੰਗ ਆ ਜੀ, ਉਹ ਤਾਂ ਕਹਿੰਦੇ ਘਰੇ ਵੀ ਸਾਨੂੰ ਬਹੁਤ ਮਤਲਬ ਤੰਗ ਕਰਦੇ ਆ ਵੀ ਜਦੋਂ ਅਸੀਂ ਘਰੇ ਨਹੀਂ ਹੁੰਦੇ, ਘਰੋਂ ਵੀ ਸਾਡੀਆਂ ਚੀਜ਼ਾਂ ਚੱਕ ਕੇ ਲੈ ਜਾਂਦੇ, ਮਤਲਬ ਘਰੇਲੂ ਚੀਜ਼ਾਂ ਘਰੋਂ, ਘਰ ਦੇ ਵੀ ਬਹੁਤ ਤੰਗ ਆ ਉਹਨਾਂ ਤੋਂ।
ਹੂੰ ਹੂੰ ਹੁਣ ਤੁਸੀਂ ਸਰਕਾਰ ਮੂਹਰੇ ਕੀ ਅਪੀਲ ਕਰਦੇ ਹੋ ਵੀ ਕੱਲ ਨੂੰ ਵੀ ਇੱਕ ਮੋਟਰਸਾਈਕਲ ਜਿਹੜੇ ਚੱਕੇ ਜਾਂਦੇ ਆ, ਚੋਰੀ ਹੋ ਜਾਂਦੇ ਨੇ, ਅਕਸਰ ਵਹੀਕਲ ਵੱਡੇ ਵੱਡੇ ਚੱਕੇ ਜਾਂਦੇ ਨੇ, ਗੱਡੀਆਂ ਚੱਕੀਆਂ ਜਾਂਦੀਆਂ ਗੀਆਂ, ਉਹਨਾਂ ਬਾਰੇ ਵੀ ਤੁਸੀਂ ਕਹਿਣਾ ਚਾਹੁੰਦੇ ਹੋ ਜੀ?
ਸਰਕਾਰ ਨੂੰ ਤਾਂ ਇਹੀ ਅਪੀਲ ਆ ਜੀ, ਇੱਕ ਤਾਂ ਮਤਲਬ ਇਹ ਨਸ਼ੇ ਤੇ ਕੰਟਰੋਲ ਹੋਵੇ ਜੀ, ਤਾਂ ਥਾਂ ਥਾਂ ਜਾਂ ਫਿਰ ਸੈਂਟਰ ਖੋਲ੍ਹਣ, ਇਹਨਾਂ ਦੀ ਮਤਲਬ ਕੋਈ ਪੁਸ਼ਤ ਪਨਾਹੀ ਕੀਤੀ ਜਾ ਸਕੇ ਮਾੜੀ ਮੋਟੀ, ਹੈ ਨਾ ਜੀ, ਤਾਂ ਕਿ ਇਹਨਾਂ ਦਾ ਕੋਈ ਇਲਾਜ ਸਮੇਂ ਸਿਰ ਕੀਤਾ ਜਾ ਸਕੇ, ਤਾਂ ਇਹ ਠੱਲ ਪੈ ਸਕਦੀ ਹੈ।
ਹੂੰ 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 ਹੂੰ
ਲੋਕ ਵੀ ਜਾਗਰੂਕ ਹੋਣ, ਕੋਈ ਯੂਨੀਅਨ ਹੈ ਜਿਵੇਂ ਕਿਸਾਨ ਯੂਨੀਅਨ, ਇਹ ਵੀ ਮਦਦ ਕਰਨ ਪ੍ਰਸ਼ਾਸਨ ਦੀ।
ਹੂੰ
ਪ੍ਰਸ਼ਾਸਨ ਤਾਂ ਆਪ ਚਾਹੁੰਦਾ ਵੀ ਸਾਡੀ ਲੋਕ ਮਦਦ ਕਰਨ।
ਹੂੰ ਜਿਹੜਾ ਤੁਹਾਡਾ ਮੋਟਰਸਾਈਕਲ ਚੱਕਿਆ ਗਿਆ ਸੀ ਜੀ, ਉਹ ਕਿੰਨਾ ਮਾਡਲ ਸੀਗਾ?
ਦੱਸਣ।
ਉੱਨੀ ਮਾਡਲ ਸੀ ਜੀ, ਕਿੰਨਾ ਜੀ?
ਦੋ ਹਜ਼ਾਰ ਉੱਨੀ ਮਾਡਲ ਸੀ ਜੀ।
ਦੋ ਹਜ਼ਾਰ ਉੱਨੀ ਮਾਡਲ।
ਹਾਂਜੀ।
ਦੋਸਤੋ, ਬੀਤੇ ਦਿਨ ਪਹਿਲਾਂ ਦੀ ਗੱਲ ਕਰਦੇ ਆ, ਇੱਥੇ ਐਸਬੀਆਈ ਬੈਂਕ ਦੀ ਗੱਲ ਕਰ ਲਈਏ ਆਪਾਂ, ਬ੍ਰਾਂਚ ਦੀ ਗੱਲ ਕਰ ਲਈਏ, ਜਿਹੜਾ ਇੱਥੇ ਆਪਣਾ ਮੋਟਰਸਾਈਕਲ ਚੱਕਿਆ ਜਾਂਦਾ ਇਸ ਬਾਈ ਦਾ, ਤੇ ਮੋਟਰਸਾਈਕਲ ਪਰ ਮਿਲ ਜਾਂਦਾ, ਕੋਈ ਇਹੋ ਜਿਹੀ ਗੱਲ ਦੀ ਵੱਡੀ ਗੱਲ ਨਹੀਂ, ਪਰ ਸੋਸ਼ਲ ਮੀਡੀਆ ਦੇ ਵਿੱਚ ਬਹੁਤ ਵੱਡੀ ਪਾਵਰ ਹੁੰਦੀ ਆ ਦੋਸਤੋ। ਅਕਸਰ ਤੁਹਾਡੇ ਵਿੱਚ ਵੱਡੀ ਪਾਵਰ ਆ, ਕਿਉਂਕਿ ਤੁਸੀਂ ਵੀਡੀਓ ਸ਼ੇਅਰ ਕਰਦੇ ਹੋ, ਲੋਕਾਂ ਤੱਕ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਂਦੇ ਹੋ। ਵੱਡੇ ਸਵਾਲ ਹੈ ਇਹ ਦੋਸਤੋ। ਪਰ ਇਹਨਾਂ ਦਾ ਭਰਾਵਾਂ ਦਾ ਮੋਟਰਸਾਈਕਲ ਮਿਲ ਜਾਂਦਾ, ਪਰ ਚੱਕਦਾ ਕੌਣ ਹੈ ਇਹਨਾਂ ਨੂੰ? ਚੱਕਿਆ ਕਿਹਨਾਂ ਨੇ ਆ? ਚੱਕਿਆ ਚਿੱਟੇ ਵਾਲਿਆਂ ਨੇ, ਮੁੰਡਿਆਂ ਨੇ ਚੱਕਿਆ ਗਾ, ਕਿਉਂਕਿ ਨੌਜਵਾਨੀ ਜਿਹੜੀ ਪੀੜ੍ਹੀ ਆ ਉਹ ਨਸ਼ਿਆਂ ਦੇ ਵਿੱਚ ਇੱਕ ਧੁਸੀ ਹੋਈ ਆ, ਦਲਦਲ ਦੇ ਵਿੱਚ ਡੁੱਬੇ ਹੋਏ ਨੇ, ਜਿਹੜੇ ਪੰਜਾਬ ਸਰਕਾਰ ਇਹਨਾਂ ਨੂੰ ਨੱਥ ਨਹੀਂ ਪਾ ਸਕਦੀ ਜਾਂ ਚਿੱਟੇ ਤੇ ਨੱਥ ਨਹੀਂ ਪੈ ਸਕਦੀ, ਜਾਂ ਪੰਜਾਬ ਤੇ ਆਪਾਂ ਕਹੀਏ ਆਪਾਂ ਜਿਹੜੀ ਨੌਜਵਾਨੀ ਤੇ ਨੱਥ ਪਵੇ ਜਾਂ ਚਿੱਟੇ ਤੇ ਨੱਥ ਪਵੇ, ਆ ਚੋਰ ਜਿਹੜੇ ਚੋਰੀਆਂ ਕਰਦੇ ਨੇ ਉਹਨਾਂ ਤੇ ਨੱਥ ਪਵੇ। ਦੋਸਤੋ, ਇਦਾਂ ਦੀਆਂ ਜਿਹੜੀਆਂ ਵੀਡੀਓ ਹੁੰਦੀਆਂ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ। ਤੁਸੀਂ ਹੋਰ ਵੀ ਜਿਹੜੀਆਂ ਵੀਡੀਓ ਗੰਦਮੰਦ ਸ਼ੇਅਰ ਕਰਦੇ ਹੋ, ਪਰ ਕਿਉਂਕਿ ਜਿਹੜੇ ਭਰਾਵਾਂ ਦਾ ਫਾਇਦਾ ਹੁੰਦਾ, ਫਾਇਦਾ ਸੋਸ਼ਲ ਮੀਡੀਆ ਕਰਕੇ ਤੁਹਾਡੇ ਕਰਕੇ ਹੋਣਾਗਾ। ਤੇ ਇਦਾਂ ਦੀਆਂ ਵੀਡੀਓ ਸਮੇਂ ਸਮੇਂ ਦੇ ਨਾਲ ਲੈ ਕੇ ਹੁੰਦੇ ਹਾਜ਼ਰ ਰਹਾਂਗੇ। ਜੁੜੇ ਰਹੋ ਬੋਲਦਾ ਪੰਜਾਬ ਚੈਨਲ ਨਾਲ। ਮੈਂ ਤੁਹਾਡਾ ਸੰਦੀਪ ਸ਼ਰਮਾ, ਸਤਿ ਸ੍ਰੀ ਅਕਾਲ।